ਦੋਸਤੋ, ਜੇਕਰ ਤੁਸੀਂ ਪਟਿਆਲਾ ਸ਼ਹਿਰ ਜਾਂ ਫਿਰ ਇਸ ਦੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਰਹਿ ਰਹੇ ਹੋ ਤਾਂ ਪਿਛਲੇ ਦੋ ਤਿੰਨ ਦਿਨਾਂ ਜਾਂ ਦੋ ਤਿੰਨ ਰਾਤਾਂ ਤੋਂ ਤੁਸੀਂ ਕਈ ਸਾਰੇ ਧਮਾਕੇ ਦੀਆਂ ਆਵਾਜ਼ਾਂ ਸੁਣ ਰਹੇ ਹੋਵੋਗੇ। ਬਹੁਤ ਸਾਰੇ ਲੋਕਾਂ ਨੇ ਜਦੋਂ ਇਹ ਧਮਾਕੇ ਦੀਆਂ ਆਵਾਜ਼ਾਂ ਸੁਣੀਆਂ ਤਾਂ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਅੰਦਰ ਡਰ ਵੀ ਪੈਦਾ ਹੋਇਆ। ਬੀਤੀ ਰਾਤ ਤਾਂ ਡਰ ਐਸਾ ਹੋਇਆ ਕਿ ਜਦੋਂ ਧਮਾਕੇ ਦੀ ਆਵਾਜ਼ ਇੱਕ ਵਾਰ ਫਿਰ ਤੋਂ ਸੁਣਾਈ ਦਿੱਤੀ ਤਾਂ ਕੁਝ ਘਰਾਂ ਦੇ ਲੋਕ ਨੇ ਜਿਹੜੇ ਪਟਿਆਲਾ ਸ਼ਹਿਰ ਦੇ ਆਸੇ-ਪਾਸੇ ਵਸੀਆਂ ਕਲੋਨੀਆਂ ਦੇ ਵਿੱਚ, ਉਹ ਬਾਹਰ ਤੱਕ ਨਿਕਲ ਆਏ। ਲੋਕਾਂ ਨੂੰ ਇੰਜ ਲੱਗਿਆ ਕਿ ਸ਼ਾਇਦ ਦਿੱਲੀ ਦੀ ਤਰ੍ਹਾਂ ਇੱਥੇ ਵੀ ਕੋਈ ਧਮਾਕਾ ਨਾ ਹੋ ਗਿਆ ਹੋਵੇ, ਕਿਉਂਕਿ ਹਾਲ ਹੀ ਦੇ ਵਿੱਚ ਜਿਹੜਾ ਦਿੱਲੀ 'ਚ ਧਮਾਕਾ ਹੋਇਆ ਉਹਦਾ ਡਰ ਪੰਜਾਬ ਦੇ ਵਿੱਚ ਵੀ ਹੈ। ਕਈ ਥਾਂ ਤੇ ਪੁਲਿਸ ਚੌਕਸੀ ਵੀ ਵਰਤ ਰਹੀ ਹੈ। ਸੋ ਲੋਕਾਂ ਦੇ ਮਨਾਂ ਦੇ ਵਿੱਚ ਦਿੱਲੀ ਵਾਲੇ ਧਮਾਕੇ ਨੂੰ ਲੈ ਕੇ ਡਰ ਪੈਦਾ ਹੋ ਰਿਹਾ ਤੇ ਐਸੀ ਸਿਚੁਏਸ਼ਨ ਜਦੋਂ ਲੋਕਾਂ ਦੇ ਵਿੱਚ ਪਹਿਲਾਂ ਹੀ ਡਰ ਪੈਦਾ ਹੋਇਆ ਸੀ ਤਾਂ ਉਸੇ ਵੇਲੇ ਇਹ ਧਮਾਕੇ ਦੀਆਂ ਆਵਾਜ਼ਾਂ ਪਟਿਆਲਾ ਤੇ ਇਸ ਦੇ ਆਸ-ਪਾਸ ਦੇ ਇਲਾਕਿਆਂ 'ਚ ਸੁਣਾਈ ਦੇਣ ਲੱਗੀਆਂ। ਹੁਣ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਬਈ ਇਹ ਧਮਾਕੇ ਦੀਆਂ ਆਵਾਜ਼ਾਂ ਜੇਕਰ ਤੁਸੀਂ ਸੁਣੀਆਂ ਨੇ ਜਾਂ ਅੱਗੇ ਵੀ ਸੁਣੋਗੇ ਤਾਂ ਤੁਹਾਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਇਹ ਐਸੀਆਂ ਆਵਾਜ਼ਾਂ ਨੇ ਜਿਹਦੇ ਨਾਲ ਧਰਤੀ ਤੇ ਕਿਸੇ ਵੀ ਤਰੀਕੇ ਦਾ ਕੋਈ ਧਮਾਕਾ ਨਹੀਂ ਹੋਇਆ ਹੁੰਦਾ। ਐਕਚੁਅਲ ਦੇ ਵਿੱਚ ਇਹ ਅਸਮਾਨ ਚੋਂ ਆਈਆਂ ਆਵਾਜ਼ਾਂ ਹੁੰਦੀਆਂ ਨੇ। ਉਹ ਕਿਹੜੀਆਂ ਹੁੰਦੀਆਂ ਨੇ ਉਹ ਵੀ ਤੁਹਾਨੂੰ ਦੱਸਾਂਗੇ, ਪਰ ਇਹ ਵੀ ਦੱਸ ਦਿੰਦਾ ਕਿ ਇਹ ਆਵਾਜ਼ਾਂ ਅੱਜ ਦੀਆਂ ਨਹੀਂ ਬਲਕਿ ਬਹੁਤ ਸਾਲਾਂ ਤੋਂ ਆ ਰਹੀਆਂ ਨੇ। ਬਹੁਤ ਸਾਲਾਂ ਤੋਂ ਲੋਕ ਇਹ ਸੁਣਦੇ ਆ ਰਹੇ ਨੇ, ਕਿਉਂਕਿ ਸਡਨਲੀ ਦੇਖੋ ਤੁਸੀਂ ਕਦੇ ਬੈਠੇ ਹੋ ਘਰ ਦੇ ਵਿੱਚ, ਆਪਾਂ ਕਦੇ ਚਾਹ ਪੀ ਰਹੇ ਹੋਈਏ ਜਾਂ ਅਖਬਾਰ ਪੜ੍ਹਦੇ ਹੋਈਏ ਜਾਂ ਸੌ ਰਹੇ ਹੋਈਏ, ਇੱਕੋ ਦਮ ਧਮਾਕੇ ਦੀ ਆਵਾਜ਼ ਆਉਂਦੀ ਹੈ ਤੇ ਘਰ ਦੀਆਂ ਕੰਧਾਂ ਤੱਕ ਹਿੱਲ ਜਾਂਦੀਆਂ ਨੇ, ਖਿੜਕੀਆਂ ਤੱਕ ਹਿੱਲ ਜਾਂਦੀਆਂ ਨੇ, ਆਵਾਜ਼ ਆਉਂਦੀ ਹੈ, ਬੰਦਾ ਡਰਦਾ ਕਿ ਇੱਕਦਮ ਇਹ ਕਿੱਥੋਂ ਹੋਇਆ। ਇਹ ਤੁਹਾਨੂੰ ਦੱਸ ਦਿੰਦੇ ਆ ਕਿ ਐਕਚੁਅਲ ਦੇ ਵਿੱਚ ਜਿਹੜਾ ਇਹ ਧਮਾਕੇ ਦੀ ਆਵਾਜ਼ ਤੁਹਾਨੂੰ ਸੁਣਾਈ ਦੇ ਰਹੀ ਹੈ, ਸਾਇੰਸ ਦੀ ਦੁਨੀਆ ਦੇ ਵਿੱਚ ਇਹਨੂੰ ਸੋਨਿਕ ਬੂਮ ਕਿਹਾ ਜਾਂਦਾ। ਹੁਣ ਸੋਨਿਕ ਬੂਮ ਕੀ ਹੈ ਉਹ ਤੁਹਾਨੂੰ ਦੱਸਦੇ ਆ। ਦਰਅਸਲ ਅਸਮਾਨ ਦੇ ਵਿੱਚ ਜੇ ਕੋਈ ਚੀਜ਼ ਜਾਂ ਕੋਈ ਏਅਰਕ੍ਰਾਫਟ ਹਵਾ ਜਿਹੜੀ ਮਾਫ ਕਰਨਾ ਜਿਹੜੀ ਸਾਊਂਡ ਦੀ ਸਪੀਡ ਹੈ ਮੈਕ ਵਨ, ਸਾਊਂਡ ਦੀ ਸਪੀਡ ਤੋਂ ਵੀ ਜ਼ਿਆਦਾ ਸਪੀਡ ਦੇ ਨਾਲ ਟਰੈਵਲ ਕਰੇ ਤਾਂ ਉਸ ਸਪੀਡ ਦੇ ਨਾਲ ਇਹ ਸੋਨਿਕ ਬੂਮ ਪੈਦਾ ਹੁੰਦਾ, ਜਿਹਦੀ ਆਵਾਜ਼ ਹੈ ਉਹ ਧਰਤੀ ਤੱਕ ਸੁਣਾਈ ਦਿੰਦੀ ਆ। ਐਂ ਲੱਗਦਾ ਕਿ ਅਸਮਾਨ ਦੇ ਵਿੱਚ ਬਹੁਤ ਵੱਡਾ ਕੋਈ ਜਿਵੇਂ ਬੰਬ ਫਟਿਆ ਹੋਵੇ। ਹੁਣ ਐਸਾ ਕਿਉਂ ਹੋ ਰਿਹਾ? ਭਾਰਤੀ ਜਿਹੜੀ ਹਵਾਈ ਸੈਨਾ ਸਾਡੀ, ਉਹਨਾਂ ਨੇ ਵੀ ਕਿਹਾ ਕਿ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਪਿਛਲੇ ਦਿਨਾਂ ਤੋਂ ਬਾਰਾਂ ਤੋਂ ਲੈ ਕੇ ਚੌਦਾਂ ਨਵੰਬਰ ਤੱਕ ਭਾਰਤੀ ਹਵਾਈ ਫੌਜ ਹੈ ਜਿਹੜੀ ਉਹ ਐਕਸਰਸਾਈਜ਼ ਕਰ ਰਹੀ ਹੈ। ਹੁਣ ਐਕਸਰਸਾਈਜ਼ ਭਾਰਤੀ ਹਵਾਈ ਫੌਜ ਕਿਹਦੇ ਤੇ ਕਰੂਗੀ? ਆਪਣੇ ਰਾਫੇਲ ਏਅਰਕ੍ਰਾਫਟ ਤੇ, ਸੁਖੋਈ ਸੁਖੋਈ ਵਰਗੇ ਜਿਹੜੇ ਨੇ ਉਹ ਸੁਪਰਸੋਨਿਕ ਸਪੀਡ ਦੇ ਨਾਲ ਚੱਲਣ ਵਾਲੇ ਏਅਰਕ੍ਰਾਫਟਾਂ ਤੇ ਕਰ ਰਹੀ ਹੈ। ਸੋ ਜਦੋਂ ਇਹ ਏਅਰਕ੍ਰਾਫਟ ਰਾਤ ਨੂੰ ਜਾਂ ਸ਼ਾਮ ਦੇ ਵੇਲੇ ਜਦੋਂ ਟਰੈਵਲ ਕਰਦੇ ਨੇ, ਐਕਸਰਸਾਈਜ਼ ਕਰਦੇ ਨੇ ਅਸਮਾਨ ਦੇ ਵਿੱਚ, ਤਾਂ ਜਦੋਂ ਇਹ ਸਾਊਂਡ ਦੀ ਸਪੀਡ ਤੋਂ ਜ਼ਿਆਦਾ ਸਪੀਡ ਦੇ ਨਾਲ ਟਰੈਵਲ ਕਰਦੇ ਨੇ ਤਾਂ ਫਿਰ ਉਹ ਸੋਨਿਕ ਬੂਮ ਕ੍ਰੀਏਟ ਹੁੰਦਾ, ਸੋਨਿਕ ਬੂਮ ਪੈਦਾ ਹੁੰਦਾ। ਹੁਣ ਸੌਖੇ ਸ਼ਬਦਾਂ ਦੇ ਵਿੱਚ ਤੁਹਾਨੂੰ ਸਮਝਾ ਦਿੰਦੇ ਆ। ਹੁਣ ਸਾਊਂਡ ਦੀ ਸਪੀਡ ਜੇਕਰ ਦੇਖੀਏ ਤਾਂ ਮੈਕ ਵਨ ਹੈ। ਸੋ ਜਿਹੜੀ ਸਾਊਂਡ ਦੀ ਸਪੀਡ ਆ ਉਹ ਮੈਕ ਵਨ ਦੇ ਨਾਲ ਆਂਕੀ ਜਾਂਦੀ ਹੈ। ਮੈਕ ਵਨ ਨੂੰ ਜੇਕਰ ਆਪਾਂ ਸਪੀਡ ਦੇ ਵਿੱਚ ਨਾਪੀਏ ਤਾਂ ਉਹ ਤਕਰੀਬਨ ਬਾਰਾਂ ਸੌ ਪੈਂਤੀ ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਦੇ ਨਾਲ ਸਪੀਡ ਹੁੰਦੀ ਹੈ। ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਜਿਹੜੀ ਕਾਰ, ਸਕੂਟਰ, ਮੋਟਰਸਾਈਕਲ ਅਸੀਂ ਚਲਾਉਂਦੇ ਹਾਂ ਉਹਦਾ ਸਪੀਡੋਮੀਟਰ ਹੁੰਦਾ ਹੈ। ਸਪੀਡੋਮੀਟਰ ਦੇ ਵਿੱਚ ਸਾਡੀ ਸੂਈ ਜਦੋਂ ਅਸੀਂ ਕਾਰ ਚਲਾਉਂਦੇ ਹਾਂ ਤਾਂ ਫਿਰ ਦਸ ਤੋਂ ਉੱਠਦੀ ਹੋਈ ਵੀਹ, ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਅੱਸੀ, ਨੱਬੇ, ਸੌ ਜਾਂ ਇਸ ਤੋਂ ਵੀ ਵੱਧ ਜਿਹੜੇ ਲੋਕ ਚਲਾਉਂਦੇ ਨੇ ਉੱਥੇ ਤੱਕ ਪਹੁੰਚ ਜਾਂਦੀ ਹੈ। ਉਹਦਾ ਕੀ ਮਤਲਬ ਹੁੰਦਾ? ਉਹਦਾ ਮਤਲਬ ਇਹ ਹੁੰਦਾ ਕਿ ਤੁਸੀਂ ਹੁਣ ਜੀ ਸੌ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਗੱਡੀ ਚਲਾ ਰਹੇ ਹੋ ਤੇ ਜੇ ਇਸੇ ਸਪੀਡ ਨੂੰ ਤੁਸੀਂ ਮੇਨਟੇਨ ਕਰਕੇ ਰੱਖੋਗੇ ਤਾਂ ਤੁਸੀਂ ਇੱਕ ਘੰਟੇ ਦੇ ਵਿੱਚ ਸੌ ਕਿਲੋਮੀਟਰ ਦੀ ਦੂਰੀ ਤੈਅ ਕਰ ਲਓਗੇ। ਸੋ ਇਸ ਦੇ ਨਾਲ ਇਹ ਦੂਰੀ ਜਿਹੜੀ ਸਪੀਡ ਆ ਉਹ ਤੈਅ ਕੀਤੀ ਜਾਂਦੀ ਹੈ। ਸੋ ਜਿਹੜੀ ਸਾਊਂਡ ਦੀ ਸਪੀਡ ਆ ਉਹ ਤੁਹਾਨੂੰ ਦੱਸਿਆ ਮੈਂ ਬਾਰਾਂ ਸੌ ਪੈਂਤੀ ਕਿਲੋਮੀਟਰ ਪ੍ਰਤੀ ਘੰਟੇ ਦੀ ਹੈ। ਸੋ ਜਦੋਂ ਸੁਖੋਈ ਵਰਗੇ, ਰਾਫੇਲ ਵਰਗੇ ਜਾਂ ਐਫ ਸਿਕਸਟੀਨ ਵਰਗੇ ਜਿਹੜੇ ਯੂ ਐਸ ਏ ਦੇ ਫਾਈਟਰ ਜੈਟ ਨੇ, ਜਦੋਂ ਉਹ ਮੈਕ ਵਨ ਦੀ ਸਪੀਡ ਨੂੰ ਕ੍ਰਾਸ ਕਰਕੇ, ਕਿਉਂਕਿ ਜਿਹੜਾ ਐਫ ਸਿਕਸਟੀਨ ਹੈ ਉਹਦੀ ਜਿਹੜੀ ਸਪੀਡ ਹੈ ਉਹ ਮੈਕ ਟੂ ਨੂੰ ਕ੍ਰਾਸ ਕਰਦੀ ਹੈ, ਮੈਕ ਟੂ ਤੱਕ ਜਾਂਦੀ ਹੈ। ਰਾਫੇਲ ਹੈ ਜਿਹੜਾ ਸਾਡਾ ਫਰਾਂਸ ਤੋਂ ਲਿਆ ਹੋਇਆ ਭਾਰਤੀ ਹਵਾਈ ਸੈਨਾ ਦੇ ਵਿੱਚ ਆ, ਉਹਦੀ ਜਿਹੜੀ ਸਪੀਡ ਹੈ ਉਹ ਮੈਕ ਵਨ ਪੁਆਇੰਟ ਅੱਠ, ਤਕਰੀਬਨ ਮੈਕ ਟੂ ਤੱਕ ਇਹ ਵੀ ਟੱਚ ਕਰ ਜਾਂਦਾ। ਸੋ ਸੁਖੋਈ ਹੈ ਜੀ ਜਿਹੜਾ ਅਸੀਂ ਰਸ਼ੀਆ ਤੋਂ ਲਿਆ ਹੋਇਆ, ਉਹਦੀ ਵੀ ਮੈਕ ਟੂ ਦੀ ਸਪੀਡ ਹੈ। ਮਿਗ ਉਨੱਤੀ ਜਿਹੜਾ ਮਿਗ ਜਹਾਜ਼ ਅਸੀਂ ਨੇ ਹੁਣ ਰਿਟਾਇਰ ਕਰਤੇ, ਉਹਨਾਂ ਦੀ ਸਪੀਡ ਤਾਂ ਮੈਕ ਟੂ ਤੋਂ ਵੀ ਉੱਪਰ ਦੀ ਹੈ। ਸੋ ਜਦੋਂ ਇਹ ਏਅਰਕ੍ਰਾਫਟ ਜਹਾਜ਼ ਟਰੈਵਲ ਕਰਦੇ ਨੇ ਜਾਂ ਜਿਵੇਂ ਹੁਣ ਸਾਡੀ ਜਿਹੜੀ ਏਅਰ ਫੋਰਸ ਆ ਉਹ ਸਾਡੇ ਕਿਉਂਕਿ ਬੇਸ ਨੇ, ਅੰਬਾਲਾ ਬੇਸ ਹੈ, ਹੋਰ ਇੱਧਰ ਬੇਸ ਨੇ, ਇਹਨਾਂ ਤੋਂ ਜਹਾਜ਼ ਉਡਾਨ ਭਰਦੇ ਨੇ। ਸੋ ਇਸ ਬਾਰਡਰ ਏਰੀਏ ਦੇ ਵਿੱਚ ਐਕਸਰਸਾਈਜ਼ ਕਰ ਰਹੇ ਨੇ ਬਾਰਾਂ ਤੋਂ ਲੈ ਕੇ ਚੌਦਾਂ ਨਵੰਬਰ ਤੱਕ। ਸੋ ਇਸ ਕਰਕੇ ਜਦੋਂ ਇਹਨਾਂ ਦੀ ਸਪੀਡ ਹੈ ਉਹ ਸਾਊਂਡ ਦੀ ਸਪੀਡ ਤੋਂ ਤੇਜ਼ ਹੋ ਜਾਂਦੀ ਹੈ, ਮਤਲਬ ਬਾਰਾਂ ਸੌ ਕਿਲੋਮੀਟਰ ਮੀਟਰ ਪ੍ਰਤੀ ਘੰਟੇ ਦੀ ਸਪੀਡ ਤੋਂ ਵੀ ਵੱਧ ਜਾਂਦੀ ਹੈ, ਤਾਂ ਫਿਰ ਉਹ ਸੋਨਿਕ ਬੂਮ ਕ੍ਰੀਏਟ ਕਰਦਾ। ਹੁਣ ਸੋਨਿਕ ਬੂਮ ਕ੍ਰੀਏਟ ਕਿਵੇਂ ਹੁੰਦਾ? ਤੁਸੀਂ ਤਲਾਬ ਦੇ ਵਿੱਚ ਗਏ ਹੋਵੋਗੇ ਜਾਂ ਕਿਸੇ ਟੋਬੇ 'ਚ ਤੁਸੀਂ ਦੇਖਿਆ ਹੋਊਗਾ ਕਿ ਸ਼ਾਂਤ ਪਾਣੀ ਹੁੰਦਾ ਤੇ ਉਹਦੇ 'ਚ ਜੇਕਰ ਅਸੀਂ ਕੋਈ ਵੱਟਾ ਮਾਰਦੇ ਆ ਤਾਂ ਉਹ ਵੱਟਾ ਜਿੱਥੇ ਡਿੱਗਦਾ ਤਾਂ ਉਹਦੇ ਆਸ-ਪਾਸ ਤਰੰਗਾਂ ਫੈਲਦੀਆਂ ਨੇ ਇੱਦਾਂ ਇੱਦਾਂ ਕਰਕੇ। ਸੋ ਇਸ ਤਰੀਕੇ ਦੇ ਨਾਲ ਜਿਹੜੀਆਂ ਸਾਊਂਡ ਵੇਵ ਨੇ ਨਾ, ਉਹ ਅਸਮਾਨ ਦੇ ਵਿੱਚ ਇਸੇ ਤਰੀਕੇ ਨਾਲ ਫੈਲੀਆਂ ਹੋਈਆਂ ਨੇ, ਤੇ ਉਹ ਜਦੋਂ ਸਾਊਂਡ ਵੇਵ ਨੂੰ ਚੀਰਦਾ ਹੋਇਆ ਜਿਹੜਾ ਕੋਈ ਫਾਈਟਰ ਜੈਟ ਹੈ, ਉਹ ਬਾਰਾਂ ਸੌ ਪੈਂਤੀ ਕਿਲੋਮੀਟਰ ਦੀ ਸਪੀਡ ਤੋਂ ਜ਼ਿਆਦਾ ਦੀ ਗਤੀ ਦੇ ਨਾਲ ਉਹਨਾਂ ਦੇ ਵਿੱਚ ਦੀ ਜਾਂਦਾ, ਤਾਂ ਜਿਹੜੀਆਂ ਸਾਊਂਡ ਵੇਵ ਨੇ ਉਹ ਮੂਹਰੋਂ ਕੱਟੀਆਂ ਜਾਂਦੀਆਂ ਤੇ ਬਿਲਕੁਲ ਏਅਰਕ੍ਰਾਫਟ ਦੇ ਪਿੱਛੇ ਆ ਕੇ ਜਦੋਂ ਦੁਬਾਰਾ ਟਕਰਾਉਂਦੀਆਂ ਤੇ ਉਹਨਾਂ ਦੇ ਵਿੱਚ ਇੱਕ ਤਰੀਕੇ ਦਾ ਬਲਾਸਟ ਹੁੰਦਾ ਤੇ ਉਹ ਸੋਨਿਕ ਬੂਮ ਕਿਹਾ ਜਾਂਦਾ। ਉਹ ਬਲਾਸਟ ਇੰਨਾ ਤਕੜਾ ਹੁੰਦਾ ਅਸਮਾਨ 'ਚ ਕਿ ਧਰਤੀ ਤੇ ਸਾਡੇ ਘਰ ਦੀਆਂ ਕੰਧਾਂ ਜਾਂ ਖਿੜਕੀਆਂ ਤੱਕ ਕੰਬ ਜਾਂਦੀਆਂ ਨੇ ਤੇ ਸਾਨੂੰ ਇੱਕ ਬਹੁਤ ਵੱਡੇ ਧਮਾਕੇ ਦੀ ਆਵਾਜ਼ ਸੁਣਦੀ ਹੈ। ਸੋ ਦੋਸਤੋ, ਇਹ ਉਹ ਸੋਨਿਕ ਬੂਮ ਹੈ ਜਿਹਦੀ ਆਵਾਜ਼ ਹੈ, ਜਿਹੜੇ ਧਮਾਕਿਆਂ ਦੀ ਆਵਾਜ਼ ਪਟਿਆਲਾ ਦੇ ਲੋਕ ਪਿਛਲੇ ਦੋ ਤਿੰਨ ਦਿਨਾਂ ਤੋਂ ਸੁਣ ਰਹੇ ਨੇ। ਤੁਹਾਨੂੰ ਯਾਦ ਹੋਣਾ, ਖਾਸ ਕਰਕੇ ਮਲੇਰਕੋਟਲਾ ਸਾਈਡ ਦੇ ਜਿਹੜੇ ਲੋਕ ਨੇ ਜਾਂ ਲੁਧਿਆਣਾ ਸਾਈਡ ਦੇ ਜਿਹੜੇ ਲੋਕ ਨੇ, ਛੇ ਕੁ ਮਹੀਨੇ ਪਹਿਲਾਂ, ਛੇ ਸੱਤ ਮਹੀਨੇ ਪਹਿਲਾਂ ਉੱਥੇ ਵੀ ਇਸ ਤਰੀਕੇ ਦੇ ਜਿਹੜੇ ਸੋਨਿਕ ਬੂਮ ਦੇ ਧਮਾਕੇ ਸੁਣਾਈ ਦਿੱਤੇ ਸੀ। ਮਲੇਰਕੋਟਲਾ ਦੇ ਲੋਕ ਖਾਸ ਤੌਰ ਤੇ ਡਰ ਗਏ ਸੀ। ਲੋਕ ਉੱਥੇ ਵੀ ਬਾਹਰ ਘਰਾਂ ਤੋਂ ਨਿਕਲ ਆਏ ਸੀ, ਦੇਖ ਰਹੇ ਸੀ ਕਿ ਕਿੱਥੇ ਧਮਾਕਾ ਹੋਇਆ ਇੰਨਾ ਵੱਡਾ, ਪਰ ਉਹ ਧਮਾਕਾ ਨਹੀਂ ਸੀ, ਉਹ ਵੀ ਸੋਨਿਕ ਬੂਮ ਦਾ ਹੀ ਸਾਊਂਡ ਸੀ, ਧਮਾਕਾ ਸੀ। ਸੋ ਇਸ ਕਰਕੇ ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ। ਇਸ ਵੇਲੇ ਵੀ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਖੁੱਲ੍ਹਾ ਆਸਮਾਨ ਹੈ ਤੇ ਇਸ ਵੇਲੇ ਵੀ ਜੇਕਰ ਕੋਈ ਫਾਈਟਰ ਜੈਟ ਗੁਜ਼ਰੂਗਾ ਤੇ ਉਹ ਮੈਕ ਵਨ ਦੀ ਸਪੀਡ ਨੂੰ ਕ੍ਰਾਸ ਕਰੂਗਾ, ਯਾਨੀ ਕਿ ਸਾਊਂਡ ਦੀ ਸਪੀਡ ਨੂੰ ਕ੍ਰਾਸ ਕਰ ਜੂਗਾ ਆਪਣੀ ਚਾਲ ਦੇ ਵਿੱਚ, ਤਾਂ ਫਿਰ ਇੱਕ ਵਾਰ ਫੇਰ ਹੋ ਸਕਦਾ ਕਿ ਉਹ ਸੋਨਿਕ ਬੂਮ ਕ੍ਰੀਏਟ ਹੋ ਜਾਵੇ। ਸੋ ਇਸ ਕਰਕੇ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਜੇਕਰ ਆਉਣ ਵਾਲੇ ਦਿਨਾਂ 'ਚ ਵੀ ਪਟਿਆਲਾ ਦੇ ਲੋਕ ਜਾਂ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਦੇ ਲੋਕ ਇਸ ਤਰੀਕੇ ਦੇ ਦੀਆਂ ਆਵਾਜ਼ਾਂ ਸੁਣਨ ਤੇ ਤੁਹਾ ਉਹ ਆਵਾਜ਼ ਇੰਨੀ ਹੋਵੇ ਤੁਹਾਨੂੰ ਲੱਗੇ ਕਿ ਆਸ-ਪਾਸ ਧਮਾਕਾ, ਤਾਂ ਡਰਨ ਦੀ ਜ਼ਰੂਰਤ ਨਹੀਂ। ਸਮਝਿਓ ਕਿ ਉਹ ਸੋਨਿਕ ਬੂਮ ਹੈ, ਕੋਈ ਧਮਾਕਾ ਨਹੀਂ ਹੈ। ਉਹ ਸੋਨਿਕ ਬੂਮ ਅਸੀਂ ਦੱਸਿਆ ਕਿ ਹਵਾ ਦੇ ਵਿੱਚ ਟਰੈਵਲ ਕਰਦੇ ਏਅਰਕ੍ਰਾਫਟ ਦੀ ਸਪੀਡ ਦੇ ਕਰਕੇ ਹੁੰਦਾ, ਜਦੋਂ ਏਅਰਕ੍ਰਾਫਟ ਸਾਊਂਡ ਦੀ ਸਪੀਡ ਤੋਂ ਵੀ ਅੱਗੇ ਹੋ ਕੇ ਟਰੈਵਲ ਕਰਦਾ ਤੇ ਉਸ ਦੇ ਕਰਕੇ ਸਾਊਂਡ ਵੇਵ ਨੂੰ ਜਦੋਂ ਚੀਰਦਾ ਜਾਂਦਾ ਤਾਂ ਸਾਊਂਡ ਵੇਵ ਦੇ ਵਿੱਚੋਂ ਸੁਪਰਸੋਨਿਕ ਜਾਂ ਜਿਹੜਾ ਸੋਨਿਕ ਬੂਮ ਹੈ, ਇਸ ਧਮਾਕੇ ਦੀ ਆਵਾਜ਼ ਪੈਦਾ ਹੁੰਦੀ ਹੈ।